ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਟਾਈਟਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਅਸੀਂ ਹੈਂਡਵਰਕ ਦੇ ਸੂਟਾਂ ਦੀ ਲੈ ਕੇ ਆਏ ਹਾਂ। ਨਵੇਂ ਜਿਹੇ ਡਿਜ਼ਾਈਨ ਨੇ ਜੀ, ਨਵੇਂ ਜਿਹੇ ਕਲਰ, ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਤੇ ਸੋਹਣੇ ਸੋਹਣੇ ਫੈਬਰਿਕ ਦੇ ਉੱਪਰ ਜਿਹੜੇ ਆਪਾਂ ਸੂਟ ਰੈਡੀ ਕੀਤੇ ਨੇ, ਪੂਰੇ ਹੈਵੀ ਸੂਟ ਰਹਿਣਗੇ ਜੀ। ਇਹਨਾਂ ਦੀ ਰੇਂਜ ਤੁਹਾਨੂੰ ਸਟੱਫ ਦਾ ਆਈਡੀਆ ਦੱਸ ਦਿੰਦੇ ਹਾਂ, 1000 ਤੋਂ 15 ਦੇ ਵਿੱਚ ਇਹਨੇ ਜਿਹੜਾ ਸਟੱਫ ਪਿਆ ਤੇ ਕਿਸੇ ਵੀ ਸਟੱਫ 'ਚ ਤੁਸੀਂ ਰੈਡੀ ਕਰਾ ਸਕਦੇ ਹੋ। ਤੇ ਨੈਚੁਰਲ ਕਰੇਪ ਤੇ ਆਪਾਂ ਇਹ ਸੂਟ ਨਹੀਂ ਰੈਡੀ ਕੀਤੇ, ਸਾਰੇ ਜਿਹੜੇ ਸਟੱਫ ਨੇ ਨਵੇਂ ਨੇ। ਜੇ ਤੁਸੀਂ ਨੈਚੁਰਲ ਕਰੇਪ ਤੇ ਰੈਡੀ ਕਰਾਉਣਾ ਹੈ ਕਰਾ ਸਕਦੇ ਹੋ, ਚੋਇਸ ਹੈਗੀ ਹੈ ਜੀ, ਕਿਸੇ ਵੀ ਸਟੱਫ ਤੇ ਕਰਾ ਸਕਦੇ ਹੋ, ਕਿਸੇ ਵੀ ਕਲਰ 'ਚ ਕਰਾ ਸਕਦੇ ਹੋ। ਹਾਂਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਜਿਹੜੇ ਤੁਹਾਨੂੰ ਡਿਜ਼ਾਈਨ ਪਸੰਦ ਆਉਂਦੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਹਨਾ ਉਹਨਾਂ ਤੇ ਜੇ ਕੁਝ ਚੇਂਜ ਕਰਾਉਣਾ ਤੁਸੀਂ ਕਰਾ ਸਕਦੇ ਹੋ, ਕਲਰ ਵਗੈਰਾ ਤੇ ਵਰਕ ਵਗੈਰਾ ਵਧਾਉਣਾ ਘਟਾਉਣਾ। ਤੇ ਦੁਪੱਟੇ ਤੁਸੀਂ ਆਪਦੀ ਚੋਇਸ ਦੇ ਰੈਡੀ ਕਰਾ ਸਕਦੇ ਹੋ, ਕੋਈ ਵੀ ਦੁਪੱਟਾ ਲਗਵਾਉਣਾ, ਲੇਸ ਗੋਟਾ ਜੋ ਵੀ ਜਿਵੇਂ ਵੀ ਤੁਸੀਂ ਡਿਜ਼ਾਈਨ ਕਰਾਉਣਾ, ਤੁਸੀਂ ਉਹ ਸਾਨੂੰ ਜਿਹੜਾ ਡਿਜ਼ਾਈਨ ਹੈ ਤੁਸੀਂ ਭੇਜ ਸਕਦੇ ਹੋ। ਤੇ ਤੁਸੀਂ ਆਪਣੇ ਕੋਲੋਂ ਵੀ ਸਾਨੂੰ ਡਿਜ਼ਾਈਨ ਸੈਂਡ ਕਰ ਸਕਦੇ ਹੋ ਜਿਹੜੇ ਡਿਜ਼ਾਈਨ ਤੁਹਾਨੂੰ ਵਧੀਆ ਲੱਗਦੇ ਨੇ, ਤੇ ਕਿਸੇ ਹੋਰ ਬੁਟੀਕ ਦੇ ਵੀ ਡਿਜ਼ਾਈਨ ਸਾਨੂੰ ਸੈਂਡ ਕਰ ਸਕਦੇ ਹੋ। ਜ਼ਰੂਰੀ ਨਹੀਂ ਸਾਡੇ ਡਿਜ਼ਾਈਨ ਹੀ ਤੁਸੀਂ ਵੀ ਇਹੀ ਕਹੀਏ ਅਸੀਂ ਵੀ ਇਹੀ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਸੀਂ ਲੈ ਕੇ ਆ ਸਕਦੇ ਹੋ ਤੇ ਅਸੀਂ ਤੁਹਾਨੂੰ ਸੇਮ ਜਿਹੜਾ ਰੈਡੀ ਕਰਕੇ ਦੇਵਾਂਗੇ, ਤੁਹਾਡੀ ਚੋਇਸ ਦਾ ਸੂਟ ਬਣਾ ਕੇ ਦੇਵਾਂਗੇ। ਅੱਜ ਅਸੀਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ।
ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਆਪਣਾ ਸਾਟਨ ਔਰਗੈਂਜ਼ਾ ਦੇ ਉੱਪਰ ਰੈਡੀ ਹੋਇਆ ਜੀ। ਵਧੀਆ ਬ੍ਰਾਂਡ ਦਾ ਸਟੱਫ ਆ ਤੇ ਬਹੁਤ ਹੀ ਵਧੀਆ ਰਹਿੰਦਾ ਜੀ ਸਟੱਫ। ਤੁਸੀਂ ਜਿਹੜੀ ਲਾਈਨਿੰਗ ਟਾਫਟਾ ਵਗੈਰਾ ਲਾ ਕੇ ਰੈਡੀ ਕਰੋਗੇ ਤਾਂ ਪੂਰਾ ਵਧੀਆ ਜਿਹੜਾ ਸਟੱਫ ਬਣ ਜਾਊਗਾ। ਜੇ ਤੁਸੀਂ ਸਿੰਪਲ ਲਾਈਨਿੰਗ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਗਵਾ ਸਕਦੇ ਹੋ। ਤੇ ਜੀ ਸਟੱਫ ਬਹੁਤ ਹੀ ਵਧੀਆ ਰਹਿੰਦਾ ਇਸ 'ਚ ਕਾਫੀ ਹੈ ਨਾ। ਜਿਹੜੇ ਆਪਾਂ ਸੂਟ ਰੈਡੀ ਕੀਤੇ ਆ ਉਹ ਆਪਾਂ ਅੱਗੇ ਜਦੋਂ ਜਦੋਂ ਹੈ ਨਾ ਰੈਡੀ ਹੋ ਗਏ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਇਹ ਆਪਣਾ ਵਰਕ ਕਰਾਇਆ ਸੀ ਜੀ, ਨੀਡਲ ਵਰਕ ਕਰਾਇਆ ਸੀ ਇਸ 'ਤੇ। ਤੇ ਕਸਟਮਰ ਦੀ ਚੋਇਸ ਸੀ ਇਹ ਵੀ ਸਾਨੂੰ ਇਹ ਵਾਲਾ ਜਿਹੜਾ ਵਰਕ ਚਾਹੀਦਾ। ਉਹਨਾਂ ਨੇ ਸਾਡੇ ਨਾਲ ਡਿਜ਼ਾਈਨ ਦੀ ਫੋਟੋ ਸ਼ੇਅਰ ਕੀਤੀ ਸੀ ਤਾਂ ਆਪਾਂ ਸੇਮ ਜਿਹੜਾ ਰੈਡੀ ਕਰਕੇ ਦਿੱਤਾ। ਇਹ ਨੈਕ 'ਤੇ ਬਣਿਆ ਹੋਇਆ ਜੀ, ਨੈਕ ਤੋਂ ਕਾਫੀ ਨੀਚੇ ਤੱਕ ਆ ਜਾਊਗਾ ਇਹ। ਤੇ ਇਸ ਤਰ੍ਹਾਂ ਜਿਹੜੇ ਆ ਵੇਲ ਬਣੀ ਹੋਈ ਆ ਤੇ ਘੇਰੇ ਦੇ ਖੁੰਝਿਆਂ 'ਤੇ ਕੰਮ ਹੋਇਆ ਹੋਇਆ ਤੇ ਬਾਜੂ ਦਾ ਕੰਮ ਹੋਇਆ ਹੋਇਆ। ਵਿੱਚ ਇਹਨੂੰ ਜਿਹੜਾ ਹਾਈਲਾਈਟ ਕੀਤਾ ਮੋਤੀਆਂ ਦੇ ਨਾਲ, ਮੋਤੀ ਲਾਏ ਗਏ ਨੇ ਕਿਤੇ ਕਿਤੇ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਜੀ। ਕਾਫੀ ਜਿਹੜੇ ਹਨਾ ਪਹਿਲਾਂ ਵੀ ਆਪਾਂ ਨੀਡਲ ਵਰਕ ਦੇ ਸੂਟ ਕੀਤੇ ਸੀ, ਕਾਫੀ ਕਸਟਮਰ ਨੇ ਆਪਾਂ ਨੇ ਬਹੁਤ ਜ਼ਿਆਦਾ ਪਸੰਦ ਆਏ ਸੀਗੇ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਹ ਵਾਲਾ ਟਾਂਕਾ ਲੱਗਿਆ, ਇਹ ਆਪਾਂ ਫਸਟ ਟਾਈਮ ਬਣਾਇਆ। ਪਹਿਲਾਂ ਹੋਰ ਤਰ੍ਹਾਂ ਦੇ ਜਿਹੜੇ ਫਲਾਰ ਬਣਾਏ ਗਏ ਸੀਗੇ। ਤੇ ਬਹੁਤ ਹੀ ਵਧੀਆ ਬਣ ਰਿਹਾ ਜੀ, ਬਣਿਆ ਹੋਇਆ ਜੀ ਸੂਟ ਇਹ। ਇਹਨਾਂ ਦੁਪੱਟਾ ਰੈਡੀ ਹੋਊਗਾ ਜੀ ਟਾਈ ਡਾਈ, ਉਹ ਆਪਾਂ ਹਲੇ ਕਰਾਉਣਾ।
ਤੇ ਜੀ ਦੇਖੋ, ਇਹ ਵਾਲਾ ਘੇਰਾ, ਐਵੇਂ ਗਲਾ ਤੇ ਬਾਜੂ ਦਾ ਕੰਮ ਹੋਇਆ ਹੋਇਆ। ਤੁਸੀਂ ਕੰਮ ਵਧਾ ਘਟਾ ਸਕਦੇ ਹੋ ਆਪਣੀ ਚੋਇਸ ਅਕੋਰਡਿੰਗ। ਅੱਗੇ ਜੀ ਆ ਗਿਆ ਵਾਲਾ ਸੂਟ, ਇਹ ਆਪਣਾ ਸਟਿਚ ਹੋਇਆ ਹੋਇਆ ਤੇ ਇਹ ਆਪਣਾ ਨੈਚੁਰਲ ਕਰੇਪ ਤੇ ਸਟਿਚ ਹੋਇਆ ਹੋਇਆ ਜੀ ਸੂਟ। ਤੇ ਕਾਫੀ ਟਾਈਮ ਹੋ ਗਿਆ ਜੀ ਆਪਣਾ ਸੂਟ ਰੈਡੀ ਹੋਏ ਨੂੰ, ਬਟ ਇਹਦੀ ਵੀਡੀਓ ਜਿਹੜੀ ਰਹਿੰਦੀ ਸੀ ਆਪਾਂ ਇਸ 'ਚ ਹੀ ਐਡ ਕਰਤੀ ਹੈ। ਇਹ ਨੈਚੁਰਲ ਕਰੇਪ ਤੇ ਰੈਡੀ ਹੋਇਆ ਜੀ ਸੂਟ ਤੇ ਇਹਦੇ ਬਾਜੂ ਦਾ ਕੰਮ ਇਸ ਤਰ੍ਹਾਂ ਦਾ, ਗਲੇ ਦਾ ਕੰਮ ਹੋਇਆ ਹੋਇਆ, ਘੇਰੇ ਦਾ ਕੰਮ ਹੋਇਆ ਹੋਇਆ, ਚਨੌਨ ਦਾ ਦੁਪੱਟਾ ਲਾਇਆ ਗਿਆ, ਸੈਮੀ ਚਨੌਨ ਦਾ ਲਾਇਆ ਹੋਇਆ ਜੀ। ਤੇ ਉਸ ਤੇ ਜਿਹੜਾ ਇਸ ਤਰ੍ਹਾਂ ਦੀ ਲੇਸ ਨਾਲ ਆਪਾਂ ਨੇ ਰੈਡੀ ਕੀਤਾ ਸੂਟ। ਸਾਰੇ ਦੁਪੱਟੇ 'ਚ ਮੋਤੀ ਲਾਏ ਗਏ ਨੇ, ਜਿਵੇਂ ਕਾਰੀਗਰ ਨੇ ਦੇਖੋ ਸ਼ਰਟ ਦੇ ਵਿੱਚ ਮੋਤੀ ਲਾਏ ਨੇ, ਉਸੇ ਤਰ੍ਹਾਂ ਆਪਾਂ ਦੁਪੱਟੇ 'ਚ ਵੀ ਮੋਤੀ ਲਗਵਾਏ ਨੇ। ਤੇ ਘੇਰੇ ਦਾ ਕੰਮ ਆ ਗਿਆ, ਖੁੰਝੇ ਤੇ ਹੈਵੀ ਕੰਮ ਹੋਇਆ ਹੋਇਆ, ਛੋਟੇ ਛੋਟੇ ਚਾਕਾਂ ਦਾ ਕੰਮ ਹੋਇਆ ਹੋਇਆ। ਇਸ ਤਰ੍ਹਾਂ 5-6 ਇੰਚ ਤੱਕ ਚਾਕ ਦਾ ਕੰਮ ਹੋਇਆ ਹੋਇਆ। ਜਿਹੜਾ ਇਹ ਸਟੱਫ ਆ ਤੇ ਇਹ ਆਪਾਂ ਡਾਈ ਕਰਾਇਆ ਸੀ ਜੀ, ਤੇ ਕਿਉਂਕਿ ਕਸਟਮਰ ਨੇ ਆਪਾਂ ਨੂੰ ਕਲਰ ਦਿੱਤਾ ਸੀ ਵੀ ਸਾਨੂੰ ਸੇਮ ਹੀ ਚਾਹੀਦਾ, ਪਰ ਜਦੋਂ ਜਮਾਂ ਸੇਮ ਕਿਹਾ ਜਾਂਦਾ ਤਾਂ ਡਾਈ ਕਰਾਉਣਾ ਪੈਂਦਾ। ਕਈ ਵਾਰ ਮਿਲ ਵੀ ਜਾਂਦਾ, ਜਿਵੇਂ ਕਾਮਨ ਕਲਰ ਹੁੰਦੇ ਨੇ ਉਹ ਮਿਲ ਵੀ ਜਾਂਦੇ ਨੇ, ਪਰ ਜਿਵੇਂ ਇਹ ਥੋੜ੍ਹਾ ਜਿਹਾ ਇਹ 'ਚ ਨਾ ਬਰਾਊਨੀ ਜਿਹਾ ਲੱਗ ਰਿਹਾ, ਥੋੜ੍ਹਾ ਜਿਹਾ ਕਾਫੀ ਸ਼ੇਡ 'ਤੇ ਕਲਰ ਆ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਥੋੜ੍ਹਾ ਜਿਹਾ ਚੇਂਜ ਲੱਗ ਰਿਹਾ। ਜੇ ਤੁਸੀਂ ਸੇਮ ਕਲਰ ਰੈਡੀ ਕਰਾਉਣਾ, ਮੈਂ ਇਹਦੀ ਅਲੱਗ ਤੋਂ ਜਿਹੜੀ ਫੋਟੋ ਤੁਹਾਡੇ ਨਾਲ ਸ਼ੇਅਰ ਕਰ ਦੂੰ ਵੀ ਕਿਵੇਂ ਦਾ ਕਲਰ ਆ। ਤੇ ਇਸ ਤਰ੍ਹਾਂ ਦੀ ਲੇਸ ਲਾਈ ਗਈ ਹੈ, ਦੇਖੋ ਲੇਸ। ਉਹਨਾਂ ਨੇ ਕਿਹਾ ਸੀ ਵੀ ਜ਼ਿਆਦਾ ਸਾਨੂੰ ਜਿਹੜਾ ਗੋਟਾ ਹੈਵੀ ਨਹੀਂ ਚਾਹੀਦਾ, ਜ਼ਿਆਦਾ ਸਿੰਪਲ ਵੀ ਨਾ ਹੋਵੇ, ਨੋਰਮਲ ਜਿਹਾ ਰੱਖਿਆ, ਸੋਬਰ ਜਿਹਾ ਜਿਹੜਾ ਦੁਪੱਟੇ ਦਾ ਆਪਾਂ ਨੇ ਗੋਟਾ ਰੱਖਿਆ। ਤੇ ਸਾਰੇ ਸੂਟ ਨੇ ਜਿਹੜੇ ਬਿਲਕੁਲ ਜੈਨੂਅਨ ਜਿਹੇ price 'ਤੇ ਰੈਡੀ ਹੋ ਰਹੇ ਨੇ। ਜੇ ਤੁਸੀਂ ਕਰਾਉਣੇ ਆ ਤਾਂ ਸਕਰੀਨਸ਼ਾਟ ਭੇਜ ਦਿਓ ਵੀ ਸਾਨੂੰ ਇਹ ਵਾਲਾ ਵਰਕ ਚਾਹੀਦਾ, ਇਹ ਵਾਲਾ ਜਿਹੜਾ ਸਟੱਫ ਚਾਹੀਦਾ, ਫਿਰ ਉਸ ਅਕੋਰਡਿੰਗ ਜਿਹੜਾ ਤੁਹਾਨੂੰ ਆਪਾਂ ਜਿਹੜਾ price ਆ ਉਹ ਦੱਸ ਦੇਵਾਂਗੇ। ਤੇ ਇਹ ਆ ਗਿਆ ਜੀ, ਇਹ ਆਪਾਂ ਨੂੰ ਸਟੱਫ ਦਿੱਤਾ ਸੀਗਾ ਕਸਟਮਰ ਨੇ ਤੇ ਉਹਦੇ ਉੱਪਰ ਆਪਾਂ ਨੇ ਹੈਂਡ ਵਰਕ ਕਰਵਾ ਕੇ ਦਿੱਤਾ। ਸਿਰਫ 2800 'ਚ ਹੈਂਡ ਵਰਕ ਹੋ ਗਿਆ ਸੀ ਜੀ ਇਹਦਾ। ਗਲੇ ਦਾ ਕੰਮ ਹੋਇਆ ਹੋਇਆ, ਚਾਕਾਂ ਦਾ, ਘੇਰੇ ਦਾ, ਅੱਗੇ ਫੋਰ ਸਾਈਡ ਹੀ ਆ ਪੱਲੇ ਤੇ, ਤੇ ਖੁੰਝੇ ਚੰਬੀਆਂ ਬਣੀਆਂ ਹੋਈਆਂ ਨੇ ਬਹੁਤ ਪਿਆਰੀਆਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਚਾਕਾਂ ਦਾ ਕੰਮ ਆ ਗਿਆ ਜੀ ਤੇ ਖੁੰਝੇ ਚੰਬੀਆਂ ਬਣੀਆਂ ਹੋਈਆਂ ਨੇ ਦੋਵੇਂ ਸਾਈਡ ਤੇ ਨੀਚੇ ਘੇਰੇ ਤੇ ਵੀ ਬੇਲ ਬਣਾਈ ਹੋਈ ਆ। ਸੇਮ ਕੰਮ ਆ ਜਿਹੜਾ ਬਾਜੂ ਤੇ ਹੋਇਆ ਹੋਇਆ, ਚਾਕ, ਘੇਰਾ ਤੇ ਗਲਾ, ਬਾਜੂ ਲਾ ਕੇ ਜਿਹੜਾ 2800 ਚ ਵਰਕ ਪੈ ਗਿਆ। ਬਾਕੀ ਸਟੱਫ ਤੁਹਾਡੀ ਇੱਛਾ, ਜਿਹੜਾ ਵੀ ਲਗਵਾਉਣਾ ਲਗਵਾ ਸਕਦੇ ਹੋ। ਮਸਲੀਨ ਲਾਈਨਿੰਗ ਆਪਣੇ ਕੋਲੇ ਅਵੇਲੇਬਲ ਹੈ ਜੀ, 750 ਦਾ ਹੀ ਪੈ ਜਾਂਦਾ ਜੀ ਸੂਟ ਉਹ। ਜੇ ਤੁਸੀਂ ਹੋਰ ਵਧੀਆ ਸਟੱਫ ਤੇ ਰੈਡੀ ਕਰਾਉਣਾ ਤਾਂ ਤੁਸੀਂ ਉਹ 'ਤੇ ਵੀ ਕਰਾ ਸਕਦੇ ਹੋ। ਇਹ ਮਸਲੀਨ ਲਾਈਨਿੰਗ ਤੇ ਰੈਡੀ ਹੋਇਆ ਹੋਇਆ ਜੀ।
ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਜਿਹੜਾ ਸਾਰਾ ਮਟੀਰੀਅਲ ਹੈ ਪੂਰਾ ਪਰੋ ਕੇ ਲਾਇਆ ਗਿਆ। ਇਹਦੇ ਨਾਲ ਵੀ ਦੁਪੱਟਾ ਜੇ ਕਸਟਮਰ ਦੱਸਣਗੇ ਕਿਵੇਂ ਦਾ ਰੈਡੀ ਕਰਨਾ, ਉਸ ਅਕੋਰਡਿੰਗ ਆਪਾਂ ਰੈਡੀ ਕਰ ਦਾਂਗੇ। ਜਿਹਦੇ ਨਾਲ ਕੰਟਰਾਸਟ ਦੁਪੱਟਾ ਵੀ ਬਣਿਆ, ਉਹ ਵੀ ਬਹੁਤ ਪਿਆਰਾ ਲੱਗੂ। ਗੋਲਡਨ ਜਿਹੜੇ ਉੱਤੇ ਡਿਜ਼ਾਈਨਿੰਗ ਹੋ ਜੂਗੀ। ਨੈਕਸਟ ਸੂਟ ਵੀ ਆਪਣਾ ਜਿਹੜਾ ਬੋਟਲ ਗ੍ਰੀਨ ਕਲਰ ਦਾ ਆਪਾਂ ਰੈਡੀ ਕੀਤਾ ਤੇ ਇਸ ਤਰ੍ਹਾਂ ਦਾ ਇਸ ਤੇ ਜਿਹੜੀ ਲੇਸ ਲਾਈ ਗਈ ਹੈ। ਜਿਹੜਾ ਕਾਫੀ ਸੂਟ ਦਿਖਾਇਆ ਸੀ, ਉਹਨਾਂ ਦਾ ਹੀ ਇਹ ਸੂਟ ਹੈ ਜੀ। ਇੱਕ ਹੀ ਕਸਟਮਰ ਦੇ ਨੇ ਦੋਵੇਂ ਸੂਟ। ਸਲਵਾਰ ਪਲੇਨ ਰੱਖੀ ਹੈ ਜੀ ਇਹਦੇ ਨਾਲ ਤੇ ਉੱਪਰ ਨੈਕ ਤੇ ਡਿਜ਼ਾਈਨ ਹੈ ਜੀ। ਅੱਪਰ ਸਾਈਡ ਹੈ ਜਿਹੜਾ ਸ਼ਰਟ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਆ। ਇਸ ਤਰ੍ਹਾਂ ਵਿੱਚ ਬੂਟੀਆਂ ਪਾਈਆਂ ਗਈਆਂ ਨੇ ਤੇ ਬਾਜੂ ਤੇ ਇਸ ਤਰ੍ਹਾਂ ਦਾ ਕੰਮ ਹੈ ਜੀ। ਬੇਲ ਬਣਾਈ ਗਈ ਹੈ, ਵਿੱਚ ਬੂਟੀਆਂ ਪਾਈਆਂ ਗਈਆਂ ਨੇ। ਇਹ ਕੰਮ ਹੈਗਾ ਸੀ ਜੀ ਜਿਵੇਂ ਘੇਰੇ ਦਾ ਸੀਗਾ। ਉਹਨਾਂ ਨੇ ਕਿਹਾ ਸਾਨੂੰ ਵੀ ਤੁਸੀਂ ਜਿਹੜੀ ਆ ਘੇਰੇ ਵਾਲੀ ਬੇਲ ਸਕਿੱਪ ਕਰਕੇ ਤੁਸੀਂ ਸੈਂਟਰ 'ਚ ਦੇਣੀ ਆ, ਤਾਂ ਆਪਾਂ ਨੇ ਕਮਰ ਤੇ ਕਮਰ ਪੁਆਇੰਟ ਤੇ ਜਿਹੜੀ ਆਪਾਂ ਨੇ ਵੇਲ ਦੇ ਦਿੱਤੀ ਆ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਸ਼ਰਟ ਦੀ ਕਰਵਾਈ ਹੈ ਜੀ। price ਇਹਨਾਂ ਦੇ ਸ਼ੋਅ ਹੋ ਰਹੇ ਨੇ ਜੀ। ਸਟੱਫ ਇਨਕਲੂਡ ਆ ਤੇ ਐਮਬ੍ਰੋਇਡਰੀ ਇਨਕਲੂਡ ਆ, ਦੁਪੱਟੇ ਇਨਕਲੂਡ ਨੇ। ਰੈੱਡ ਦਾ ਤੁਹਾਨੂੰ ਅਸੀਂ ਦੱਸ ਹੀ ਦਿੱਤਾ ਵੀਡੀਓ 'ਚ, ਉਹ ਸਟੱਫ ਜਿਹੜਾ ਕਸਟਮਰ ਦਾ ਸੀ, ਆਪਾਂ ਵਰਕ price ਦੱਸਤੇ ਉਹਦਾ। ਓਕੇ ਜੀ, ਜੇ ਵੀਡੀਓ ਪਸੰਦ ਆਈ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।